ਦੋਸਤੋ, ਇਸ ਵਕਤ ਅਸੀਂ ਬੈਠੇ ਆਂਗੇ ਪਿੰਡ kauhrian ਵਿਖੇ। ਤੁਸੀਂ ਦੇਖ ਸਕਦੇ ਹੋ ਆ ਸਾਡੇ ਸਾਹਮਣੇ ਨੌਜਵਾਨ ਨੇ ਕੁਲਵੀਰ ਸਿੰਘ ਜੀ, ਜੋ ਕਿ ਮੌਜੂਦਾ ਪੰਚਾਇਤ ਮੈਂਬਰ ਨੇ। ਇਹਨਾਂ ਨੇ ਇੱਕ ਸਾਨੂੰ ਅੱਜ ਇੱਕ ਖੁਲਾਸਾ ਕੀਤਾ ਜੋ ਕਿ ਹਰ ਇੱਕ ਪਿੰਡਾਂ ਦੇ ਵਿੱਚ ਸਾਨੂੰ ਲੱਗਦਾ ਇਹ ਹੋ ਰਿਹਾ ਹੈਗਾ, ਕਿਉਂਕਿ narega ਮਨਰੇਗਾ ਦੇ ਵਿੱਚ ਬਹੁਤ ਤਰ੍ਹਾਂ ਦੇ ਧੱਕੇ ਦੇਖਣ ਨੂੰ ਮਿਲ ਰਹੇ ਨੇ। ਸੋ ਅੱਜ ਆ ਬਾਈ ਨੇ ਸਾਨੂੰ ਇੱਕ ਬਹੁਤ ਵਧੀਆ ਸਬੂਤ, ਕੋਈ ਸਬੂਤ ਦਿਖਾਏ ਨੇ, ਕੋਈ ਇਲਜ਼ਾਮ ਨਹੀਂ ਲਾਏ ਕਿ ਕਹੇ ਕਹਿੰਦਾ ਬਾਈ ਐਵੇਂ ਹੀ ਹਾਜ਼ਰੀਆਂ ਪਈ ਜਾਂਦੀਆਂ ਨੇ। ਹਾਂਜੀ ਬਾਈ ਜੀ, ਕੀ ਗੱਲ ਹੈ, ਸੱਚ ਹੈ ਕਿ ਇਹ?
ਬਿਲਕੁਲ ਸੱਚ ਹੈ ਭਰਾ ਇਹ ਗੱਲ।
ਠੀਕ ਹੈ ਜੀ।
ਜਿਹੜੇ ਰਸੂਖਦਾਰ ਲੋਕ ਨੇ ਉਹ ਘਰੇ ਏਸੀਆਂ 'ਚ ਬੈਠੇ ਆਪਣੀ narega ਦੇ ਵਿੱਚ ਹਾਜ਼ਰੀ ਪਵਾ ਰਹੇ ਨੇ।
ਏਸੀ 'ਚ।
ਹਾਂਜੀ, ਇੱਕ ਗਰੀਬ ਮਜ਼ਦੂਰ ਦਿਨ ਰਾਤ ਦਿਨੇ ਸਾਰਾ ਦਿਨ ਮਿਹਨਤ ਕਰਕੇ ਉਹਨੂੰ ਉਹਦੀ ਦਿਹਾੜੀ ਮਿਲਦੀ ਹੈ। ਇੱਕ ਇਨਸਾਨ ਇਹੋ ਜਿਹੇ ਨੇ ਜਿਹੜੇ ਘਰੇ ਬੈਠੀ ਪੈਸੇ ਕਮਾ ਰਹੇ ਨੇ। ਅਸੀਂ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਇਹ ਮੇਟਾਂ ਦੀ, ਸੈਕਟਰੀਆਂ ਦੀ, ਇਹ ਡਿਪਾਰਟਮੈਂਟ ਦੀ ਬਰੀਕੀ ਦੇ ਵਿੱਚ ਜਾਂਚ ਹੋਣੀ ਚਾਹੀਦੀ ਹੈ। ਆਹ ਮਸਟਰੋਲ ਹੈ ਜੀ, ਫੋਟੋ ਦੇ ਵਿੱਚ ਕੋਈ ਖੜ੍ਹਾ ਜੀ, ਨਾਂ ਕਿਸੇ ਦਾ ਪੈ ਰਿਹਾ ਜੀ। ਆਹ ਚੈੱਕ ਕਰ ਸਕਦੇ ਹੋ। ਜੌਬ ਕਾਰਡ ਨੰਬਰ ਵੀ ਬੋਲ ਦਿੰਦੇ ਜੀ ਤੁਹਾਨੂੰ।
ਬੋਲੋ ਬਸ।
ਜੌਬ ਕਾਰਡ ਚਾਰ ਸੌ ਛਿਆਹਠ, ਚਾਰ ਸੌ ਸੱਠ ਜੀ। ਇਹ ਜੌਬ ਕਾਰਡਾਂ ਦੀਆਂ ਇੰਜੀ ਹਾਜ਼ਰੀਆਂ ਪੈ ਰਹੀਆਂ ਨੇ ਜੀ। ਘਰੇ ਬੈਠੀ ਬੰਦਾ ਉੱਥੇ ਕੰਮ ਤੇ ਹਾਜ਼ਰ ਨਹੀਂ ਹੁੰਦਾ। ਅਸੀਂ ਏਪੀਓ ਮੈਡਮ ਨਾਲ ਗੱਲ ਕੀਤੀ ਤੇ ਉਹ ਕ- ਉਹ ਕਹਿੰਦੇ ਪਹਿਲਾਂ ਤਾਂ ਸਾਡਾ ਸ਼ਡਿਊਲ ਬਿਜੀ ਹੈ, ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਮੁਲਾਜ਼ਮ ਆਪਣਾ ਭੇਜਿਆ ਚੈਕਿੰਗ ਕਰਨ ਵਾਸਤੇ। ਉਹਨਾਂ ਨੇ ਚੈਕਿੰਗ ਕੀਤੀ ਤੇ ਉਹਨਾਂ ਨੇ ਉਹ ਬੰਦੇ ਗੈਰ ਹਾਜ਼ਰ ਪਾਏ ਗਏ ਨੇ ਕੰਮ ਤੋਂ ਵੀ। ਤੇ ਆਹ ਉਹਨਾਂ ਦੀ ਰਿਕਾਰਡਿੰਗ ਹੈ, ਏਪੀਓ ਮੈਡਮ ਦੀ ਰਿਕਾਰਡਿੰਗ ਹੈ, ਉਹ ਤੁਹਾਨੂੰ ਸੁਣਾ ਦਿੰਦੇ ਹਾਂ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਫੋਨ ਰਿਕਾਰਡਿੰਗ ਤੇ ਹੈ ਤਾਂ ਗੱਲ ਉਹ ਘੁਮਾ ਕੇ ਗੋਲ ਕਰ ਗਏ।
ਠੀਕ ਹੈ।
ਹਾਂਜੀ, ਆਹ ਮੁੰਡਾ ਜਿਹੜਾ ਚੈਕਿੰਗ ਕਰਨ ਆਇਆ ਜੀ, ਉਹਦੀ ਰਿਕਾਰਡਿੰਗ ਸੁਣ ਲਓ।
ਹੈਲੋ ਹੈਲੋ ਬਾਈ ਜੀ, ਇਹਦੀ ਰਿਪੋਰਟ ਬਣ ਗਈ ਦੋਨਾਂ ਦੀ, ਚਾਰ ਸੌ ਛਿਆਹਠ ਤੇ ਚਾਰ ਸੌ ਸੱਠ ਦੀ?
ਹਾਂਜੀ ਬਾਈ। ਹਾਂਜੀ।
ਰਿਪੋਰਟ ਬਣ ਗਈ ਚਾਰ ਸੌ ਸੱਠ ਤੇ ਚਾਰ ਸੌ ਛਿਆਹਠ ਦੀ ਜੀ, ਜੌਬ ਕਾਰਡ ਵਾਲਿਆਂ ਦੀ, ਇਹ ਗੈਰ ਹਾਜ਼ਰ ਸੀਗੇ ਦੋਨੇ।
ਹਾਂਜੀ ਹਾਂ, ਟਾਈਮ ਲੱਗੂਗਾ ਜੀ।
ਅੱਛਾ ਜੀ, ਉਹ ਮੈਡਮ ਨੇ ਧਿਆਨ ਚ ਲਿਆ ਤਾਂ ਜੀ ਸੁਣੇ?
ਹਾਂਜੀ ਹਾਂਜੀ।
ਬਸ ਠੀਕ ਆ ਜੀ, ਇਹਦਾ ਪਰ ਅਸੀਂ ਵੱਡੇ ਪੱਧਰ ਤੇ ਸ਼ਿਕਾਇਤ ਵੀ ਕਰਾਂਗੇ ਇਹਨਾਂ ਦੀ ਹੁਣ। ਤੇ ਕਿ-
ਠੀਕ ਹੈ ਸਰ।
ਨੈਕਸਟ।
ਕਿਸੇ ਗਰੀਬ ਆਦਮੀ ਦਾ ਹੱਕ ਖਾਣਾ ਬਈ ਯਾਰ ਮਾੜੀ ਗੱਲ ਨਹੀਂ ਹੈਗੀ ਇਹ।
ਹਾਂਜੀ ਹਾਂ, ਹਾਂਜੀ ਹਾਂ ਬਾਈ।
ਤੇ ਬਸ ਠੀਕ ਆ ਵੀਰ ਬਣ ਕੇ ਤੈਨੂੰ ਰਿਕੁਐਸਟ ਹੈ ਯਾਰ, ਜਿਹੜੀ ਰਿਪੋਰਟ ਹੈ ਤੂੰ ਸੱਚ ਦੱਸ ਦੇ।
ਠੀਕ ਹੈ, ਠੀਕ ਹੈ ਬਾਈ, ਮੈਂ ਵੀ ਦੱਸ ਦਿੱਤਾ ਤੁਹਾਨੂੰ ਜਿਹੜੀ ਹੈਗੀ ਗੱਲ।
ਠੀਕ ਹੈ।
ਤੇ ਆਹ ਮੈਡਮ ਦੀ।
ਹੈਲੋ।
ਸਤਿ ਸ਼੍ਰੀ ਅਕਾਲ ਜੀ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ, ਹਾਂਜੀ।
ਇੱਕ ਚਾਰ ਸੌ ਛਿਆਹਠ ਤੇ ਚਾਰ ਸੌ ਆਹ ਦੋ ਗੈਰ ਹਾਜ਼ਰ ਸੀਗੇ ਜੀ।
ਕੋਈ ਗੱਲ ਨਹੀਂ ਜੀ, ਉਹ ਤਾਂ ਮੈਂ ਜਿਨ੍ਹਾਂ ਨੂੰ ਭੇਜਿਆ ਸੀਗਾ ਉਹਨਾਂ ਨੇ ਮੈਨੂੰ ਰਿਪੋਰਟ ਕਰਤੀ, ਅੱਗੇ ਦੇਖਦੇ ਹਾਂ।
ਹਾਂਜੀ, ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਵੱਡੇ ਪੱਧਰ ਤੇ।
ਉਹ ਅਸੀਂ ਆਪਣੀ ਦਫ਼ਤਰੀ ਕਾਰਵਾਈ ਕਰਾਂਗੇ, ਉਹ ਅਸੀਂ ਦੇਖਾਂਗੇ ਆਪਣੇ ਆਪ ਜਿਹੜਾ ਕੰਮ ਚੈੱਕ ਕੀਤਾ ਅਸੀਂ ਨੇ।
ਠੀਕ ਹੈ ਜੀ ਮੈਮ, ਚਾਰ ਸੌ ਛਿਆਹਠ ਤੇ ਚਾਰ ਸੌ ਸੱਠ ਜੀ, ਇਹ ਦੋਨੋਂ ਗੈਰ ਹਾਜ਼ਰ ਸੀ।
ਠੀਕ ਹੈ। ਕੋਈ ਕੋਈ ਨੀ।
ਠੀਕ ਹੈ ਜੀ।
ਤੇ ਜਦੋਂ ਮੈਡਮ ਨਾਲ ਗੱਲ ਕੀਤੀ, ਮੈਡਮ ਨੂੰ ਕਿਹਾ ਵੀ ਇਹਨਾਂ ਤੇ ਕੋਈ ਕਾਰਵਾਈ ਹੋਊਗੀ, ਤਾਂ ਮੈਡਮ ਸਾਨੂੰ ਕਹਿੰਦੇ ਨੇ ਵੀ ਜਾਂ ਤਾਂ ਇਹਨਾਂ ਦੀ ਦਿਹਾੜੀ ਕੱਟੀ ਜਾਊਗੀ, ਮੇਟ ਚੇਂਜ ਕੀਤਾ ਜਾਊਗਾ, ਵੀ ਇਸ ਤੋਂ ਵੱਧ ਕੇ ਕੁਝ ਨਹੀਂ ਕਰ ਸਕਦੇ ਅਸੀਂ।
ਅੱਛਾ।
ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਖਜ਼ਾਨੇ ਵਿੱਚੋਂ ਇੰਨਾ ਪੈਸਾ ਵੇਸਟ ਜਾ ਰਿਹਾ ਹੈ, ਵੀ ਬਸ ਇੱਥੇ ਹੀ ਗੱਲ ਮੁੱਕ ਗਈ ਵੀ ਉਹਨਾਂ ਦੀ ਆਪਾਂ ਦਿਹਾੜੀ ਕੱਟ ਦਿੰਦੇ ਹਾਂ, ਮੇਟ ਚੇਂਜ ਕਰ ਦਿੰਦੇ ਹਾਂ।
ਨਹੀਂ, ਤੁਸੀਂ ਸਰਪੰਚ ਸਾਹਿਬ ਨਾਲ ਨਹੀਂ ਗੱਲ ਕਰੀ ਫਿਰ ਕੋਈ?
ਘਟਾਲਾ ਸਰਪੰਚ ਸਾਹਿਬ ਨਾਲ ਅਸੀਂ ਕੋਈ ਗੱਲ ਨਹੀਂ ਕੀਤੀ ਜੀ। ਅਸੀਂ ਮਸਟਰੋਲ ਦੇ ਸਬੂਤਾਂ ਦੇ ਆਧਾਰ ਤੇ ਗੱਲ ਕਰ ਰਹੇ ਹਾਂ ਜੀ। ਸਾਡੇ ਲਵੇ ਆਹ ਸਬੂਤ ਨੇ, ਮਸਟਰੋਲ ਨੇ ਜੀ, ਨਾਂ ਕਿਸੇ ਦਾ, ਫੋਟੋ ਕਿਸੇ ਦੀ ਹੈ, ਜੌਬ ਕਾਰਡ ਦੱਸ ਤੇ ਤੁਹਾਨੂੰ ਇਸ ਤੋਂ ਵੱਡੇ ਅਸੀਂ ਸਬੂਤ ਕੀ ਦੇ ਦਾਂਗੇ ਜੀ? ਹੁਣ ਤਾਂ ਡਿਪਾਰਟਮੈਂਟ ਨੂੰ ਚਾਹੀਦਾ ਵੀ ਬਰੀਕੀ ਦੇ ਵਿੱਚ ਜਾਂਚ ਕਰਦੀ ਹੈ ਕਿ ਨਹੀਂ ਕਰਦੀ।
ਠੀਕ ਹੈ। ਠੀਕ ਹੈ। ਇਹ ਕਿੰਨੇ ਕੇਸ ਸਾਹਮਣੇ ਆਏ ਨੇ ਤੁਹਾਡੇ? ਦੋ।
ਇਹ ਜੀ ਉਸ ਦਿਨ ਦੋ ਦੋ ਗੈਰ ਹਾਜ਼ਰ ਸੀਗੇ ਜੀ, ਚਾਰ ਸੌ ਸੱਠ ਤੇ ਚਾਰ ਸੌ ਛਿਆਹਠ ਜੀ। ਹੋ ਸਕਦਾ ਉਦੋਂ ਪਹਿਲਾਂ ਵੀ ਕਿੰਨੀਆਂ ਕੁ ਗੈ- ਨਜਾਇਜ਼ ਹਾਜ਼ਰੀਆਂ ਪੈਂਦੀਆਂ ਹੋਣ, ਉਹਨਾਂ ਦੀ ਵੀ ਬਰੀਕੀ 'ਚ ਜਾਂਚ ਹੋਣੀ ਚਾਹੀਦੀ ਹੈ।
ਅੱਛਾ। ਅੱਛਾ।
ਅਸੀਂ ਤਾਂ ਪੰਜਾਬ ਸਰਕਾਰ ਤੋਂ ਇਹੀ ਅਪੀਲ ਕਰਦੇ ਹਾਂ।
ਨਹੀਂ, ਇਹ ਤੁਹਾਡੇ ਪਲਾਨ ਦੀ ਗੱਲ ਹੈ ਕਿ ਇਹ ਪਹਿਲਾਂ ਵੀ ਚੱਲ ਰਹੀ ਹੈ ਇਹ?
ਇਹ ਹੁਣ ਦੀ ਗੱਲ ਆ ਜੀ, ਹੁਣ ਦੀ।
ਅੱਛਾ।
ਹਾਂਜੀ।
ਨਹੀਂ, ਇਹ ਕਾਰਡ ਇਹ ਮਹਾਂ ਪੁਰਾਣੇ ਨੇ ਇਹ?
ਨਹੀਂ ਨਹੀਂ, ਇਹ ਇਸ ਵਾਰ ਬਣਿਆ ਜੀ, ਨਵੇਂ ਕਾਰਡ ਬਣੇ ਆ ਇਹ ਸਾਰੇ।
ਇਹ ਤੁਹਾਡੇ ਪਲਾਨ 'ਚ ਬਣੇ ਨੇ?
ਹਾਂਜੀ ਹਾਂਜੀ।
ਫਿਰ ਉਦੋਂ ਗੌਰ ਕਿਉਂ ਨਹੀਂ ਕਰੀ ਗਈ ਫਿਰ ਇਹ?
ਗੌਰ ਜੀ ਮੰਨ ਕੇ ਚੱਲੋ ਜਿਹੜੇ
ਨਹੀਂ, ਤਕਰੀਬਨ ਆਪਾਂ ਨੂੰ ਪਿੰਡ ਦੇ ਵਿੱਚ ਪਤਾ ਹੁੰਦਾ ਨਾ ਵੀ ਆਹ ਬੰਦਾ।
ਲੋਕ ਜੀ ਸੱਚ ਕਹਿਣ ਤੋਂ, ਸਾਹਮਣੇ ਆਉਣ ਤੋਂ ਡਰਦੇ ਨੇ ਜੀ।
ਕਿਉਂ ਹੁਣ ਕਾਰਡ ਬਣ ਚੁੱਕਿਆ, ਜੇ ਕਾਰਡ ਬਣਨ ਤੋਂ ਪਹਿਲਾਂ ਹੀ ਕਿਤੇ ਕਾਰਵਾਈ ਕੀਤੀ ਜਾਂਦੀ ਕੋਈ?
ਨਹੀਂ, ਐਦਾਂ ਸੀਗਾ ਜੀ ਵੀ ਆਪਾਂ ਬਿਨਾਂ ਕ- ਕਾਗਜ਼ੀ ਕਾਰਵਾਈ ਤੋਂ, ਬਿਨਾਂ ਸਬੂਤਾਂ ਤੋਂ ਆਪਾਂ ਕਿਸੇ ਨੂੰ ਐਲੀਗੇਸ਼ਨ ਲਾਉਣਾ ਵੀ ਮਾੜੀ ਗੱਲ ਹੈ। ਜਦੋਂ ਆਪਣੇ ਲਵੇ ਠੋਸ ਸਬੂਤ ਹੋ ਗਿਆ, ਆਪਾਂ ਫੇਰ ਰੱਖਿਆ।
ਠੀਕ ਹੈ।
ਹਾਂਜੀ।
ਨਹੀਂ, ਇਹ ਜਿਹੜਾ ਤੁਸੀਂ ਕਹਿੰਦੇ ਹੋ ਵੀ ਏਸੀ 'ਚ ਬੈਠ ਕੇ ਦਿਹਾੜੀ ਲੈ ਰਹੇ ਨੇ, ਉਹ ਕੋਈ ਜ਼ਮੀਨ ਜਾਇਦਾਦ ਵਾਲੇ ਨੇ ਕਿ ਆਮ ਏਸੀ ਵਾਲੇ ਨੇ ਉਹ?
ਹਾਂਜੀ। ਨਹੀਂ ਨਹੀਂ, ਵਧੀਆ ਸਰਦੇ
ਕੋਈ ਏਸੀ ਦਾ ਕੋਈ ਬਾਹਲੀ ਵੱਡੀ ਗੱਲ ਨਹੀਂ, ਹਰੇਕ ਨੇ ਲਾ ਰੱਖੇ ਨੇ।
ਨਹੀਂ, ਸਰਦੇ ਵਰਦੇ ਵਾਲੇ ਆ ਜੀ, ਕੋਈ ਗੱਲ ਨਹੀਂ ਹੈਗੇ। ਪਰ ਇਹ ਜ- ਇੱਕ ਬੰਦਾ ਤਾਂ ਜੀ ਇਹਦਾ ਮੰਨ ਲਓ ਏਸੀ ਮੰਨਦੇ ਆ ਤੁਹਾਡੀ ਗੱਲ, ਹਰੇਕ ਬੰਦਾ ਲਾ ਲੈਂਦਾ ਹੈ। ਇੱਕ ਬੰਦਾ ਦੋ ਸੌ ਤਿਰਾਸੀ ਰੁਪਈਆ ਨਾਲੇ ਆਪਦੇ ਘਰ ਦੀ ਕਬੀਲਦਾਰੀ ਚਲਾ ਰਿਹਾ ਜੀ। ਜਿਨ੍ਹਾਂ ਨੂੰ narega ਦਾ ਕੰਮ ਮਿਲਦਾ, ਉਹਨਾਂ ਦਾ ਸਾਰਾ ਘਰ ਦਾ ਖਰਚਾ narega ਦੇ ਸਿਰ ਤੇ ਹੀ ਆ, ਬੱਚਿਆਂ ਦੀ ਪੜ੍ਹਾਈ, ਆਪਣਾ ਪਾਲਣ ਪੋਸ਼ਣ, ਉਹਨਾਂ ਦਾ ਸਾਰੀ ਕ- ਕਬੀਲਦਾਰੀ ਹੀ narega ਦੇ ਸਿਰ ਤੇ ਜੀ।
ਠੀਕ ਹੈ।
ਉਹ ਬੰਦਿਆਂ ਦਾ ਜਦੋਂ ਹੱਕ ਖਾ ਰਹੇ ਨੇ ਇਹ ਲੋਕ, ਦੱਸੋ ਇਹਨਾਂ ਦਾ ਕਿੱਥੇ ਭਲਾ ਹੋਊਗਾ?
ਜ਼ਮੀਨ ਜਾਇਦਾਦ ਹੈ।
ਨਹੀਂ, ਫਿਰ ਹੁਣ ਤੁਹਾਡੇ ਨਾਲ ਮਤਲਬ ਕਿੰਨੇ ਕੁ ਨੇ ਹੋਰ?
ਕੌਣ ਜੀ?
ਮਤਲਬ ਤੁਹਾਡਾ ਮਤਲਬ ਕੋਈ ਹੋਰ ਮੈਂਬਰ ਜਾਂ ਕੋਈ ਹੋਰ ਨਾਲ ਤੁਹਾਡੇ?
ਨਹੀਂ ਜੀ, ਹੋਰ ਜਦ ਸਬੂਤ ਹੀ ਪੇਸ਼ ਕਰਤੇ ਜੀ, ਇਕੱਲਾ ਇਨਸਾਨ ਵੀ ਕਰਦੇ ਚਾਹੇ ਸੌ ਖੜਾ ਲੇ, ਉਹਦਾ ਕੀ ਮਤਲਬ ਹੋਇਆ ਵੀ
ਠੀਕ ਹੈ।
ਜ਼ਮੀਨ ਜ਼ਮੀਨ ਜਾਇਦਾਦ ਹੈਗੀ ਉਹਨਾਂ ਦੇ?
ਹੈਗਾ ਨਾ ਹੈਗਾ ਜੀ ਕੋਈ?
ਨਹੀਂ, ਜਿਹਦੀ ਤੁਸੀਂ ਗੱਲ ਕਰ ਰਹੇ ਹੋ ਵੀ ਉਹਨਾਂ ਕੋਲ ਜ਼ਮੀਨ ਹੈ ਨਹੀਂ ਗੀ?
ਹੈਗੀ ਹੈ ਜੀ।
ਅੱਛਾ, ਜ਼ਮੀਨ ਆ ਉਹਨਾਂ ਕੋਲ।
ਹਾਂਜੀ।
ਤਾਂ ਹੀ ਤਾਂ ਤੁਹਾਨੂੰ ਅਸੀਂ ਪਹਿਲਾਂ ਕਿਹਾ ਵੀ ਜੇ ਇਹਦਾ ਇਲਾਜ ਹੈ ਪਹਿਲਾਂ ਹੁੰਦਾ ਸੀਗਾ ਇਹ।
ਪਹਿਲਾਂ ਤਾਂ ਮੈਂ ਹੋਊ, ਪਹਿਲਾਂ ਦਾ ਪਤਾ ਨਹੀਂ ਹੈਗਾ।
ਪਹਿਲਾਂ ਜੀ ਕਿਸੇ ਨੂੰ ਪਤਾ ਨਹੀਂ ਸੀਗਾ, ਹੁਣ
ਪਹਿਲਾਂ ਕਿਵੇਂ ਹੋ ਗਈ, ਪਤਾ ਹੀ ਨਹੀਂ, ਹੁਣ ਸਰਪੰਚ ਨੇ ਬਣਾਤੀਆਂ ਨਰੇਗਾ।
ਅੱਛਾ।
ਆਨਲਾਈਨ ਸਿਸਟਮ ਆ, ਆਨਲਾਈਨ ਮਸਟਰੋਲ ਚੜਦਾ, ਤਾਂ ਕਰਕੇ ਅਸੀਂ ਇਹਦੇ ਮਗਰ ਲੱਗੇ ਹੋਏ ਤੇ ਵੀ ਕਿੱਥੇ ਕੀ ਹੋ ਰਿਹਾ ਹੈ।
ਹਾਂ।
ਜਦੋਂ ਬਰੀਕੀ 'ਚ ਜਾਂਚ ਕੀਤੀ ਤਾਂ ਇਹ ਚੀਜ਼ ਸਾਡੇ ਸਾਹਮਣੇ ਆਈ ਹੈ।
ਤਕਰੀਬਨ ਕੇਸ ਤਾਂ ਹਰੇਕ ਪਿੰਡ 'ਚ ਹੀ ਨੇ ਉਹ ਤਾਂ।
ਹਾਂਜੀ ਹਾਂ, ਪਰ ਅਸੀਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਨੂੰ ਯੋਗ ਨੇ ਉਹਨਾਂ ਨੂੰ ਇਹ ਕੰਮ ਮਿਲਣਾ ਚਾਹੀਦਾ, ਰੁਜ਼ਗਾਰ ਮਿਲਣਾ ਚਾਹੀਦਾ, ਉਹਨਾਂ ਨੂੰ ਉਹਨਾਂ ਦਾ ਹੱਕ ਦਿੱਤਾ ਜਾਵੇ। ਪਰ ਗੱਲ ਇਹ ਹੈ, ਇਹਨਾਂ ਨੇ narega ਦੇ ਵਿੱਚ ਕੰਮ ਕਰਨਾ, ਹਾਜ਼ਰੀ ਲਵਾਉਣੀ ਆ ਤਾਂ ਬਰਾਬਰ ਮਜ਼ਦੂਰਾਂ ਦੇ ਕੰਮ ਕਰਨ, ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਇੱਕ ਹਾਜ਼ਰੀ ਲਵਾਉਣ, ਦੋ ਲਵਾਉਣ, ਚਾਹੇ ਸੌ ਦਿਨ ਕੰਮ ਕਰਨ, ਪਰ ਕੰਮ ਬਰੋਬਰ ਕਰਨ, ਕੰਮ ਤੇ ਆਉਣ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਕੰਮ ਤੇ ਆਉਣਾ,
ਜਿਹਦਾ ਮਰਜ਼ੀ ਨਾਂ ਪਾਉਣ, ਹਾਂ ਜਰਨਲ ਦਾ ਪਾਉਣ, ਏਸੀ ਦਾ ਪਾਉਣ, ਬੀਸੀ ਦਾ ਪਾਉਣ, ਪਰ ਬਰੋਬਰ ਕੰਮ ਤਾਂ ਕਰਨ।
ਠੀਕ ਹੈ,
ਇੱਕ ਤਾਂ ਅੱਸੀ ਸਾਲ ਦੀ ਬੁੜੀ ਸਾਰਾ ਦਿਨ ਆਸਲਾ ਚੱਕੀ ਫਿਰਦੀ ਹੈ, ਇੱਕ ਨੌਜਵਾਨ ਬੰਦਾ ਹੋ ਕੇ ਆਪਣੀ ਹਾਜ਼ਰੀ ਘਰੇ ਬੈਠੀ ਲਵਾਈ ਜਾ ਰਿਹਾ।
ਠੀਕ ਹੈ। ਨਹੀਂ, ਹੁਣ ਤੁਸੀਂ ਇਹ ਮੈਡਮ ਨਾਲ ਵੀ ਗੱਲ ਕਰੀ ਤੇ ਹੋਰ ਮ- ਅਫਸਰਾਂ ਨਾਲ ਵੀ ਕਰੀ ਆ ਤੇ ਉਹ ਮਤਲਬ ਗੱਲ ਗੋਲ ਕਰ ਗਏ।
ਹਾਂਜੀ,
ਹੁਣ ਫਿਰ ਤੁ- ਤੁਹਾਡਾ ਅਗਲਾ ਕਦਮ ਕੀ ਹੈ ਫਿਰ?
ਅਗਲਾ ਕਦਮ ਕੀ, ਅਸੀਂ ਜੀ ਇਹਨੂੰ ਤਿੱਖਾ ਸੰਘਰਸ਼ ਵਿੱਢਾਂਗੇ ਇਹਦੇ ਖਿਲਾਫ।
ਠੀਕ ਹੈ,
ਹਾਂਜੀ, ਅਸੀਂ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਜੋ ਲੋਕ ਵਰਤ ਰਹੇ ਨੇ ਉਹਨਾਂ ਨੂੰ ਵਰਤਣ ਨਹੀਂ ਦਿਆਂਗੇ।
ਠੀਕ ਹੈ,
ਹਾਂਜੀ,
ਠੀਕ ਹੈ,
ਅਸੀਂ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ, ਵੀ ਜਿਹੜੇ ਵੀ ਅਫਸਰ ਇਹਦੇ ਵਿੱਚ ਦੋਸ਼ੀ ਪਾਏ ਜਾਂਦੇ ਨੇ ਜਾਂ ਮੇਟ ਜਾਂ ਕੋਈ ਵੀ ਵਿਅਕਤੀ ਦੋਸ਼ੀ ਪਾਇਆ ਜਾਂਦਾ ਹੈ, ਉਹਨਾਂ ਤੇ ਲੀਗਲ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ, ਠੀਕ ਹੈ,
ਹਾਂਜੀ, ਵੀ ਕਿਸੇ ਗਰੀਬ ਆਦਮੀ ਦਾ ਹੱਕ ਖਾਣਾ ਕੋਈ ਚੰਗੀ ਗੱਲ ਥੋੜ੍ਹੀ ਹੈ। ਇੱਕ ਤਾਂ ਬੰਦਾ ਜੀ ਸਾਰਾ ਦਿਨ ਕੰਮ ਕਰਕੇ ਹੱਥ ਨੂੰ ਦੋ ਸੌ ਤਿੰਨ ਸੌ ਤਰਾਸੀ ਰੁਪਈਏ ਲੈਂਦਾ, ਇੱਕ ਫਰੀ ਦੀ ਲੈ ਰਿਹਾ ਘਰੇ ਬੈਠਿਆ।
ਮਾੜੀ ਗੱਲ ਹੈ। ਠੀਕ ਹੈ,
ਹਾਂਜੀ, ਅਸੀਂ ਪੰਜਾਬ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਇਹਨਾਂ ਤੇ ਲੀਗਲ ਕਾਰਵਾਈ ਹੋਣੀ ਚਾਹੀਦੀ ਹੈ, ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ। ਸੋ ਦੋਸਤੋ, ਇਹ ਤੁਸੀਂ ਦੇਖਿਆ ਪਿੰਡ kauhrian ਤੋਂ ਤੇ ਆਪਣੇ ਮੈਂਬਰ ਕੁਲਵੀਰ ਸਿੰਘ ਜੀ ਨੇ ਕਿੰਨੀ ਵਧੀਆ ਆਪਾਂ ਨੂੰ ਜਾਣਕਾਰੀ ਦਿੱਤੀ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਾਂ ਕਿ ਹਰੇਕ ਪਿੰਡ ਦੇ ਵਿੱਚ ਇਹ ਹੋ ਰਹੀਆਂ ਨੇ ਗੱਲਾਂ।
ਮੈਂ ਹੋਰ ਵੀ ਪਿੰਡ ਵਾਸੀਆਂ ਨੂੰ ਜਿਹੜੇ ਮੰਨ ਕੇ ਚਲੋ ਪੰਜਾਬ ਦੇ ਵਿੱਚ ਇਹ ਸੈਂਟਰ ਦੀ ਸਕੀਮ ਆ, ਹਰ ਇੱਕ ਪਿੰਡ ਦੇ ਵਿੱਚ ਚੱਲ ਰਹੀ ਹੈ, ਭਰਾਵੋ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ ਕਿਸੇ ਤਰਨਾਟਤ ਬੰਦੇ ਤੋਂ।
ਠੀਕ ਹੈ,
ਜੋ ਵੀ ਸਾਹਮਣੇ ਹੈ ਸੱਚ ਸਾਹਮਣੇ ਲੈ ਕੇ ਆਓ, ਪਬਲਿਕ ਦੇ ਸਾਹਮਣੇ ਰੱਖੋ ਵੀ ਭਾਈ ਐਂ ਕਰਕੇ ਆਹ ਗੱਲ ਹੈ, ਆਹ ਘਟਾਲਾ ਹੋ ਰਿਹਾ।
ਠੀਕ ਹੈ,
ਪਰ ਲੋਕ ਵਿੱਚ ਦਬ ਜਾਂਦੇ ਨੇ ਵੀ ਯਾਰ ਸਾਨੂੰ ਕੀ ਲੋੜ ਹੈ ਬੁਰੇ ਪੈਣ ਦੀ, ਅਸੀਂ ਕਿਉਂ ਸੱਚ ਸਾਹਮਣੇ ਆਈਏ। ਪਰ ਮੈਂ ਇਹ ਬੇਨਤੀ ਕਰਦਾ ਨੌਜਵਾਨਾਂ ਨੂੰ, ਜਿੱਥੇ ਵੀ ਮੰਨ ਲਓ ਕੋਈ ਗਲਤ ਕੰਮ ਹੈ ਉਹਦੇ ਖਿਲਾਫ ਖੜੋ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਚਲੋ ਬਸ।